ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। Punjabi music ਇੰਡਸਟਰੀ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਅਜਿਹਾ ਹੋਣ ਜਾ ਰਿਹਾ ਹੈ, ਇੱਕ ਗਾਇਕ ਆਪਣੀ Album ਰਿਲੀਜ਼ ਕਰ ਰਿਹਾ ਔਰ ਉਸ Album ਦੇ ਵਿੱਚ ਇੱਕ ਨਹੀਂ, ਦੋ ਨਹੀਂ, ਪੂਰੇ 31 ਗਾਣੇ ਨੇ ਔਰ ਸਿੰਗਰ ਦਾ ਨਾਮ ਹੈ R Nait. R Nait ਦੀ ਇੱਕ Album ਆ ਰਹੀ ਹੈ ਜਿਸ ਦਾ ਨਾਮ ਹੈ Catch Me If You Can। ਇਸ Album ਦੇ ਵਿੱਚ ਟੋਟਲ 31 ਗਾਣੇ ਨੇ ਔਰ ਜੋ ਰਿਲੀਜ਼ਿੰਗ ਦੱਸਿਆ ਗਿਆ ਹੈ 15 ਜਨਵਰੀ ਤੋਂ ਲੈ ਕੇ 15 ਫਰਵਰੀ ਤੱਕ, ਮਤਲਬ ਕਿ 31 ਦਿਨ ਦਾ ਸਮਾਂ ਹੋਵੇਗਾ। ਡੇਲੀ 15 ਜਨਵਰੀ ਤੋਂ ਲੈ ਕੇ 15 ਫਰਵਰੀ ਤੱਕ ਰੋਜ਼ ਦਾ ਇੱਕ ਗਾਣਾ ਰਿਲੀਜ਼ ਹੋਵੇਗਾ। ਸੋ ਇੱਕ ਨਵਾਂ ਟ੍ਰੈਂਡ ਸ਼ੁਰੂ ਕਰਨ ਲੱਗੇ ਨੇ R Nait, ਪਹਿਲੀ ਵਾਰ ਅਜਿਹਾ ਕਰਨ ਲੱਗੇ ਨੇ ਕਿ ਹਾਲਾਂਕਿ ਇੰਡਸਟਰੀ ਦੇ ਵਿੱਚ ਬਹੁਤ ਐਲਬਮਸ ਆਈਆਂ ਨੇ, ਆਪਾਂ ਕਦੀ ਵੀ ਨਹੀਂ ਦੇਖਿਆ ਕਿ ਪੂਰੀ Album ਦੇ ਵਿੱਚ ਇੰਨੇ ਗਾਣੇ ਹੋਣ। ਸੋ 31 ਗਾਣੇ ਨੇ ਔਰ ਡੇਲੀ ਦਾ ਇੱਕ ਗਾਣਾ R Nait ਵੱਲੋਂ ਛੱਡਿਆ ਜਾਵੇਗਾ ਔਰ ਦੇਖਣਾ ਇਹ ਹੋਵੇਗਾ ਕਿ 31 ਗਾਣੇ ਨੇ, 31 ਗਾਣਿਆਂ ਦੀ ਉਹ ਵੀਡੀਓਜ਼ ਕਰਦੇ ਨੇ ਜਾਂ ਫਿਰ ਆਡੀਓ ਹੀ ਨੈਟ ਦੇ ਉੱਪਰ ਸਿੱਟਦੇ ਨੇ। ਸੋ ਆਪਣੇ ਆਪ ਦੇ ਵਿੱਚ ਇੱਕ ਬੜੀ ਅਨੋਖੀ ਚੀਜ਼ ਹੈ। Album ਦਾ ਨਾਮ ਹੈ Catch Me If You Can। ਇਸ ਤੋਂ ਪਹਿਲਾਂ R Nait ਨੇ ਇੱਕ ਸਟੋਰੀ ਵੀ ਪਾਈ ਸੀ, ਉਹਨਾਂ ਨੇ ਕਿਹਾ ਸੀ ਕਿ ਮੈਂ ਇੱਕ Album ਰਿਲੀਜ਼ ਕਰਦਾ ਪਿਆ ਹਾਂ, ਤੁਸੀਂ ਸੋਚ ਸਕਦੇ ਹੋ ਵੀ ਉਸ Album ਦੇ ਵਿੱਚ ਕਿੰਨੇ ਗਾਣੇ ਹੋਣਗੇ। ਸੋ ਪੂਰੇ 31 ਗਾਣੇ ਲੈ ਕੇ R Nait ਇਸ ਵਾਰ ਆ ਰਹੇ ਨੇ। ਸੋ ਕਿਹਨੂੰ ਕਿਹਨੂੰ ਇੰਤਜ਼ਾਰ ਹੈ ਇਸ Album ਦਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। Punjabi music ਇੰਡਸਟਰੀ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਅਜਿਹਾ ਹੋਣ ਜਾ ਰਿਹਾ ਹੈ, ਇੱਕ ਗਾਇਕ ਆਪਣੀ Album ਰਿਲੀਜ਼ ਕਰ ਰਿਹਾ ਔਰ ਉਸ Album ਦੇ ਵਿੱਚ ਇੱਕ ਨਹੀਂ, ਦੋ ਨਹੀਂ, ਪੂਰੇ 31 ਗਾਣੇ ਨੇ ਔਰ ਸਿੰਗਰ ਦਾ ਨਾਮ ਹੈ R Nait. R Nait ਦੀ ਇੱਕ Album ਆ ਰਹੀ ਹੈ ਜਿਸ ਦਾ ਨਾਮ ਹੈ Catch Me If You Can। ਇਸ Album ਦੇ ਵਿੱਚ ਟੋਟਲ 31 ਗਾਣੇ ਨੇ ਔਰ ਜੋ ਰਿਲੀਜ਼ਿੰਗ ਦੱਸਿਆ ਗਿਆ ਹੈ 15 ਜਨਵਰੀ ਤੋਂ ਲੈ ਕੇ 15 ਫਰਵਰੀ ਤੱਕ, ਮਤਲਬ ਕਿ 31 ਦਿਨ ਦਾ ਸਮਾਂ ਹੋਵੇਗਾ। ਡੇਲੀ 15 ਜਨਵਰੀ ਤੋਂ ਲੈ ਕੇ 15 ਫਰਵਰੀ ਤੱਕ ਰੋਜ਼ ਦਾ ਇੱਕ ਗਾਣਾ ਰਿਲੀਜ਼ ਹੋਵੇਗਾ। ਸੋ ਇੱਕ ਨਵਾਂ ਟ੍ਰੈਂਡ ਸ਼ੁਰੂ ਕਰਨ ਲੱਗੇ ਨੇ R Nait, ਪਹਿਲੀ ਵਾਰ ਅਜਿਹਾ ਕਰਨ ਲੱਗੇ ਨੇ ਕਿ ਹਾਲਾਂਕਿ ਇੰਡਸਟਰੀ ਦੇ ਵਿੱਚ ਬਹੁਤ ਐਲਬਮਸ ਆਈਆਂ ਨੇ, ਆਪਾਂ ਕਦੀ ਵੀ ਨਹੀਂ ਦੇਖਿਆ ਕਿ ਪੂਰੀ Album ਦੇ ਵਿੱਚ ਇੰਨੇ ਗਾਣੇ ਹੋਣ। ਸੋ 31 ਗਾਣੇ ਨੇ ਔਰ ਡੇਲੀ ਦਾ ਇੱਕ ਗਾਣਾ R Nait ਵੱਲੋਂ ਛੱਡਿਆ ਜਾਵੇਗਾ ਔਰ ਦੇਖਣਾ ਇਹ ਹੋਵੇਗਾ ਕਿ 31 ਗਾਣੇ ਨੇ, 31 ਗਾਣਿਆਂ ਦੀ ਉਹ ਵੀਡੀਓਜ਼ ਕਰਦੇ ਨੇ ਜਾਂ ਫਿਰ ਆਡੀਓ ਹੀ ਨੈਟ ਦੇ ਉੱਪਰ ਸਿੱਟਦੇ ਨੇ। ਸੋ ਆਪਣੇ ਆਪ ਦੇ ਵਿੱਚ ਇੱਕ ਬੜੀ ਅਨੋਖੀ ਚੀਜ਼ ਹੈ। Album ਦਾ ਨਾਮ ਹੈ Catch Me If You Can। ਇਸ ਤੋਂ ਪਹਿਲਾਂ R Nait ਨੇ ਇੱਕ ਸਟੋਰੀ ਵੀ ਪਾਈ ਸੀ, ਉਹਨਾਂ ਨੇ ਕਿਹਾ ਸੀ ਕਿ ਮੈਂ ਇੱਕ Album ਰਿਲੀਜ਼ ਕਰਦਾ ਪਿਆ ਹਾਂ, ਤੁਸੀਂ ਸੋਚ ਸਕਦੇ ਹੋ ਵੀ ਉਸ Album ਦੇ ਵਿੱਚ ਕਿੰਨੇ ਗਾਣੇ ਹੋਣਗੇ। ਸੋ ਪੂਰੇ 31 ਗਾਣੇ ਲੈ ਕੇ R Nait ਇਸ ਵਾਰ ਆ ਰਹੇ ਨੇ। ਸੋ ਕਿਹਨੂੰ ਕਿਹਨੂੰ ਇੰਤਜ਼ਾਰ ਹੈ ਇਸ Album ਦਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।